ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਇੱਕ ਵਾਰੀ ਮੇਰੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਬਹੁਤ ਸਾਰਾ। ਵੀਡੀਓ ਤਿੰਨ ਵਜੇ ਅਪਲੋਡ ਹੋਣ ਲੱਗੀ ਆ ਦੁਪਹਿਰੇ, ਤੇ Instagram ਤੇ ਥੋੜੀ ਲੇਟ ਅਪਲੋਡ ਕਰੂੰਗਾ। YouTube ਤੇ ਤਿੰਨ ਵਜੇ ਵੀਡੀਓ ਪੋਸਟ ਹੋ ਚੁੱਕੀ ਆ। ਤੇ ਤੁਸੀਂ ਸੋਹਣੇ ਸੋਹਣੇ ਸੂਟ ਲੈਣੇ ਆ, ਗਰਮ ਗਰਮ ਵਿੰਟਰ ਕਲੈਕਸ਼ਨ ਜੇ, ਸਰਦੀਆਂ ਵਾਲੇ ਸੂਟ ਜੇ, ਬਹੁਤ ਸੋਹਣੇ ਸੂਟ ਜੇ। ਚੈੱਕ ਤੁਹਾਨੂੰ ਮੈਂ ਕਰਾ ਦਿੰਦਾ, ਮਾਡਲਾਂ ਵਾਲੇ ਆਰਟੀਕਲ ਆਉਣ ਲੱਗੇ ਜੇ, ਰੇਟ ਕਮਾਲ, ਬਹੁਤ ਸੋਹਣੇ ਸੂਟ ਜੇ। ਇਹ ਸੈਚਰਡੇ ਨੂੰ ਵੀਡੀਓ ਤਿੰਨ ਵਜੇ ਅਪਲੋਡ ਹੋਣ ਲੱਗੀ ਆ, ਤੇ ਸੂਟ ਜ਼ਰੂਰ ਚੈੱਕ ਕਰਿਓ, ਕਿਉਂਕਿ ਸਟਾਕ ਬੜਾ ਲਿਮਟਿਡ ਜੇ ਤੇ ਥੋੜਾ ਸਟਾਕ ਜੇ। ਹੋ ਸਕਦਾ ਮੈਂ ਵੀਡੀਓ ਛੇਤੀ ਡਿਲੀਟ ਵੀ ਕਰਦਾ ਹਾਂ, ਕਿਉਂਕਿ ਇਸ ਤੋਂ ਬਾਅਦ ਇਹਦੇ ਨਾਲ ਦਾ ਸਟਾਕ ਆਪਣੇ ਕੋਲ ਹੈ ਨਹੀਂਗਾ। ਅੱਗੇ ਨਵਾਂ ਆਊਗਾ, ਫਿਰ ਅਪਲੋਡ ਕਰ ਦਾਂਗੇ। ਫਿਲਹਾਲ ਇਹ ਤੁਸੀਂ ਸਾਡੇ ਕੋਲ ਰੇਟ ਤੁਹਾਨੂੰ ਮੈਂ ਵੀਡੀਓ ਦੱਸਦਾ, ਆਜੋ ਚੈੱਕ ਕਰਦੇ ਹਾਂ। ਆਫਰ ਵੀ ਸੋਹਣੀ ਜੀ ਤੁਹਾਨੂੰ ਨਾਲ ਦੇਣਾ। ਤੇ ਲਓ ਜੀ, ਕਰਿਓ ਚੈੱਕ, ਪਹਿਲਾ ਹੀ ਸੂਟ ਆ ਗਿਆ ਮੈਰੂਨ ਕਲਰ ਦੇ ਵਿੱਚ, ਮਾਡਲ ਨਾਲ ਦਾ ਆਰਟੀਕਲ ਜੇ ਸੇਮ, ਤੇ ਇਹਦਾ ਰੇਟ ਬਹੁਤ ਜ਼ਿਆਦਾ ਪਿਆਰਾ ਦਊਂਗਾ। ਪਹਿਲਾਂ ਤਾਂ ਸੂਟ ਦਾ ਪ੍ਰਿੰਟ ਚੈੱਕ ਕਰੋ, ਕਿੰਨਾ ਜ਼ਿਆਦਾ ਖੂਬਸੂਰਤ ਪ੍ਰਿੰਟ ਆ। ਬਾਟਮ ਇਹਦੇ ਨਾਲ, ਕੱਟ ਜਿਹੜੀ ਜੇ ਇਹਨਾਂ ਦੀ ਢਾਈ ਢਾਈ ਮੀਟਰ ਦੇ ਕਰੀਬ ਹੁੰਦੀ ਆ, ਸਵਾ ਕੁ ਦੋ ਪਲੱਸ ਕੱਟ ਜਿਹੜੀ ਇਹਨਾਂ ਦੀ ਜਾਂਦੀ ਜੇ, ਢਾਈ ਮੀਟਰ ਦੇ ਕਰੀਬ ਕਰੀਬ ਹੁੰਦੀ ਆ। ਤੇ ਰੇਟ ਇਹਨਾਂ ਦਾ ਆਉਣਾ ਜੇ ਸਿਰਫ ਤੇ ਸਿਰਫ ਸਿੰਗਲ ਸੂਟ ਦਾ ਪੰਜ ਸੌ ਨੱਬੇ ਰੁਪਏ, ਦੋ ਸੂਟ ਗਿਆਰਾਂ ਸੌ ਰੁਪਏ ਚ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਕਲਰ ਦੀ ਸ਼ੇਡ ਚੈੱਕ ਕਰਿਓ, ਬਹੁਤ ਪਿਆਰੀ ਸ਼ੇਡ ਜੇ। ਕਲਰ ਆ ਗਿਆ ਜੇ ਮੂੰਗੀਆ, ਆ ਵੀ ਤੁਸੀਂ ਵੇਖ ਸਕਦੇ ਜੇ, ਸੇਮ ਮਾਡਲ ਨਾਲ ਦੇ ਆਰਟੀਕਲ ਨੇ। ਬਾਟਮ ਵੀ ਸੇਮ ਗਰਮ ਸੂਟ ਦੀ, ਤੇ ਇਹਦੇ ਨਾਲ ਪ੍ਰਿੰਟ ਜਿਹੜਾ ਜੇ ਇਹ ਵੀ ਗਰਮ। ਰੇਟ ਸਿਰਫ ਇਹਨਾਂ ਦਾ ਮਿਲਣਾ ਤੁਹਾਨੂੰ ਪੰਜ ਸੌ ਨੱਬੇ ਦਾ ਸਿੰਗਲ ਸੂਟ। ਦੋ ਸੂਟ ਬੁੱਕ ਕਰਦੇ ਜੇ ਤੇ ਤੁਹਾਨੂੰ ਮਿਲ ਜਾਣੇ ਆ ਗਿਆਰਾਂ ਸੌ ਰੁਪਏ ਦੇ ਵਿੱਚ। ਅੱਗੇ ਕਲਰ ਆ ਗਿਆ ਵਾਈਨ ਇਹਦਾ, ਇਹ ਵੀ ਬੜਾ ਸ਼ਾਨਦਾਰ ਪ੍ਰਿੰਟ ਜੇ, ਬੜੇ ਸ਼ਾਨਦਾਰ ਜੇ ਸਟਾਲ ਜੇ ਨਾਲ, ਬਾਟਮ ਜੇ ਨਾਲ। ਰੇਟ ਕੀ ਹੈ ਇਹਨਾਂ ਦਾ? ਸਿਰਫ ਪੰਜ ਸੌ ਨੱਬੇ ਦਾ ਸੂਟ, ਨਾਲ ਸਟਾਲ ਵੀ ਆ, ਬਾਟਮ ਵੀ ਆ। ਅੱਗੇ ਆ ਗਈ ਰਸਟ ਸ਼ੇਡ, ਇਹ ਵੀ ਸ਼ੇਡ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਜੇ ਤੁਸੀਂ। ਇਹ ਵੀ ਸਟਾਕ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ ਪੰਜ ਸੌ ਨੱਬੇ ਦੇ ਵਿੱਚ। ਅੱਗੇ ਕਲਰ ਆ ਗਿਆ ਬਲੈਕ ਇਹਦੇ ਵਿੱਚ। ਬਲੈਕ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਕਸਟਮਰ ਸਾਡੇ। ਜਿੰਨਾ ਬਲੈਕ ਲੈਣਾ ਉਹਨਾਂ ਵਾਸਤੇ ਵੀ ਆ ਗਿਆ ਜੇ ਸੇਮ ਡਿਜ਼ਾਈਨ, ਚੈੱਕ ਕਰ ਲਿਓ ਜੀ। ਆ ਲਓ ਜੀ, ਬਲੈਕ ਤੇ ਬਲੈਕ ਹੀ ਸੂਟ। ਆ ਲਓ ਜੀ, ਅੱਗੇ ਆ ਗਿਆ ਸੀ ਗ੍ਰੀਨ। ਇਹ ਵੀ ਤੁਸੀਂ ਸਕਰੀਨਸ਼ਾਟ ਲਓ ਤੇ ਜਲਦੀ ਜਲਦੀ ਬੁੱਕ ਕਰੋ। ਪੇਮੈਂਟ ਜਿਹੜੀ ਜੇ ਸਾਡੀ ਆਨਲਾਈਨ ਐਡਵਾਂਸ ਹੁੰਦੀ ਜੇ, ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਆਪਾਂ ਕਰਦੇ ਨਹੀਂਗੇ। ਤੇ ਆ ਲਓ ਜੀ, ਆ ਵੀ ਆ ਗਿਆ ਜੇ ਆਪਣੇ ਕੋਲ ਮਸਟਰਡ ਸੂਟ, ਇਹ ਵੀ ਚੈੱਕ ਕਰਿਓ। ਅੱਗੇ ਤੁਹਾਨੂੰ ਮੈਂ ਦਿਖਾਉਣਾ ਹੁਣ ਬਿਨਾਂ ਦੁਪੱਟਿਆਂ ਤੋਂ ਸੂਟ, ਉਹ ਵੀ ਗਰਮ ਨੇ, ਰੇਟ ਸੇਮ ਆਉਣਾ ਜੇ, ਕਢਾਈਆਂ ਵਾਲੇ ਜੇ, ਚੈੱਕ ਕਰਿਓ। ਤੇ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਵਿੱਚ ਆਪਣੇ ਕੋਲ ਗਰਮ ਸੂਟ ਆ ਗਏ ਦੁਬਾਰੇ ਬਣ ਕੇ। ਸੇਮ ਉਹੀ ਸੂਟ ਨੇ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਬੜਾ ਜ਼ਿਆਦਾ ਪਿਆਰ ਦਿੱਤਾ ਸੀਗਾ, ਤੇ ਇਹ ਤੁਹਾਨੂੰ ਮਿਲ ਜਾਣੇ ਆਲ ਓਵਰ ਸੂਟ ਜਿਹੜੇ ਕਿ ਸਿਰਫ ਆਉਣੇ ਆ ਪੰਜ ਸੌ ਨੱਬੇ ਰੁਪਈਆਂ ਦੇ ਵਿੱਚ। ਦੋ ਸੂਟ ਗਿਆਰਾਂ ਸੌ ਰੁਪਈਏ ਚ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਗਰਮ ਸੂਟ ਨੇ ਪਸ਼ਮੀਨਾ ਦੇ, ਬਹੁਤ ਸੋਹਣਾ ਫੈਬਰਿਕ ਜੇ। ਅੱਗੇ ਆ ਗਿਆ ਜੇ ਪਿਆਰਾ ਜਿਹਾ ਸੂਟ ਕਾਪਰ ਸ਼ੇਡ ਦੇ ਵਿੱਚ, ਕਲਰ ਮਾਈਨਰ ਜੇ ਉੱਨੀ ਇੱਕੀ ਆ ਜਾਂਦੇ ਜੇ ਇਹਨਾਂ ਦੇ ਵੀਡੀਓ ਕਰਕੇ, ਬਾਕੀ ਕੁਆਲਿਟੀ ਜਿਹੜੀ ਆ ਉਹ ਤੁਹਾਨੂੰ ਉਹੀ ਸੇਮ ਦੇਣੀ ਜਿਹੜੀ ਪਹਿਲਾਂ ਤੁਹਾਡੇ ਕੋਲ ਪਹੁੰਚ ਚੁੱਕੀ ਆ। ਰੇਟ ਉਹੀ ਸੇਮ ਜਿਹੜੇ ਤੁਸੀਂ ਪਹਿਲਾਂ ਵੀ ਬੁੱਕ ਕੀਤੇ ਆ। ਅੱਗੇ ਆ ਗਿਆ ਜੇ ਬਹੁਤ ਸੋਹਣਾ ਮਰੂਨ ਸ਼ੇਡ ਦੇ ਵਿੱਚ, ਮਰੂਨ ਹੀ ਹੈ ਨਾ?
ਹਾਂਜੀ।
ਮੈਰੂਨ ਜੀ ਸ਼ੇਡ ਆ ਗਈ ਜੇ ਬੜੀ ਸੋਹਣੀ ਜੀ। ਰੇਟ ਸੇਮ ਉਹੀ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਇਹ ਵੀਡੀਓ ਤਿੰਨ ਵਜੇ ਪੋਸਟ ਕੀਤੀ ਮੈਂ, ਤੁਸੀਂ ਇਹ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿਓ ਤੇ ਆਰਡਰ ਬੁੱਕ ਕਰਿਓ। ਤਿੰਨ ਸੌ ਪੰਜ ਸੌ ਤੇ ਨੱਬੇ ਰੁਪਈਆਂ ਦੇ ਨਾਲ ਗਾਜਰੀ ਸੂਟ ਆ ਵੀ ਆਪਾਂ ਬਹੁਤ ਜ਼ਿਆਦਾ ਕਲਰ ਜਿਹੜਾ ਹੈਗਾ ਸੇਲ ਕੀਤਾ ਹੈਗਾ ਗਾਜਰੀ, ਤੇ ਇੱਕ ਚ ਕੀਤਾ ਸੀ ਆਹ ਵਾਲਾ ਸ਼ੇਡ ਮਜੈਂਟਾ ਰਾਣੀ ਸ਼ੇਡ। ਇਹ ਸਾਰੇ ਸੂਟ ਦੇ ਤੇ ਤੁਹਾਨੂੰ ਆਪਾਂ ਪੰਜ ਸੌ ਨੱਬੇ ਦੇ ਦੋ ਸੂਟ ਗਿਆਰਾਂ ਸੌ ਰੁਪਏ ਦੇ ਵਿੱਚ ਬਿਨਾਂ ਸਟਾਲਾਂ ਤੋਂ ਹਜੇ। ਆਹ ਵਾਲੇ ਤੋਂ ਪਹਿਲਾਂ ਜਿਹੜੇ ਸੀਗੇ ਉਹ ਸਟਾਲ ਵਾਲੇ ਸੀਗੇ। ਤੇ ਲਓ ਜੀ, ਇਹ ਸੂਟ ਤੁਸੀਂ ਮੇਰੇ ਪਿੱਛੇ ਵੇਖ ਲਿਆ, ਛੋਟੀ ਜੀ ਵੀਡੀਓ ਤੁਹਾਨੂੰ ਦੇਤੀ ਆ। ਇੱਕ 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 ਸੂਟ ਇਹਦਾ ਤੁਹਾਨੂੰ ਮੈਂ ਖੋਲ ਕੇ ਦਿਖਾਤਾ, ਬਾਕੀ ਜਿਹੜੇ ਆ ਉਹ ਆਪਾਂ ਤੁਹਾਨੂੰ ਦੇ ਦਾਂਗੇ ਜਿੱਦਾਂ ਜਿੱਦਾਂ ਤੁਸੀਂ ਬੁੱਕ ਕਰੀ ਜਾਓਗੇ। ਤੇ ਜਲਦੀ ਜਲਦੀ ਬੁੱਕ ਕਰਿਓ, ਇਹ ਨਾ ਹੋਵੇ ਕਿ ਤੁਸੀਂ ਲੇਟ ਹੋ ਜਿਓ। ਸਟਾਕ ਬਹੁਤ ਲਿਮਟਿਡ ਜੇ ਤੇ ਵੀਡੀਓ ਜਿਹੜੀ ਆ ਛੋਟੀ ਆ, ਜ਼ਿਆਦਾ ਲੰਬੀ ਨਹੀਂ ਚੱਲਣੀ। ਤੇ ਡਿਲੀਟ ਵੀ ਮੈਂ ਸ਼ਾਇਦ ਇੱਕ ਹੋ ਸਕਦਾ ਚੌਵੀ ਘੰਟੇ ਬਾਅਦ ਇਹਨੂੰ ਕਰ ਹੀ ਦਵਾਂ, ਜਿੱਦਾਂ ਮੈਂ ਪਿਛਲੀਆਂ ਵੀਡੀਓ ਜਿਹੜੀਆਂ ਦੋ ਤਿੰਨ ਤੁਹਾਨੂੰ ਮੈਂ ਦੱਸ ਕੇ ਡਿਲੀਟ ਕੀਤੀਆਂ ਸੀ। ਤੇ ਐਤਵਾਰ ਦੀ ਸੇਲ ਜਿਹੜੀ ਜੇ ਉਹ ਪੈਣੀ ਆ ਤਿੰਨ ਵਜੇ, ਉਹ ਸੌਰੀ ਅੱਠ ਵਜੇ। ਇੱਕ ਸੇਲ ਪਾਉਣੀ ਤਿੰਨ ਵਜੇ, ਤਿੰਨ ਵਜੇ ਪੈਣੀ ਸੇਲ ਸਿਰਫ ਚੌਵੀ ਘੰਟਿਆਂ ਵਾਸਤੇ। ਉਹ ਸੇਲ ਨੂੰ ਮਿਸ ਨਾ ਕਰਿਓ ਤੁਸੀਂ, ਉਹਦੇ ਵਿੱਚ ਤੁਹਾਨੂੰ ਮੈਂ ਦਊਂਗਾ ਸੂਟ ਕਮਾਲ ਦੇ। ਠੀਕ ਹੈ ਜੀ। ਜਿਹੜੀ ਅੱਜ ਤੁਸੀਂ ਸ਼ਨੀਵਾਰ ਵਾਲੀ ਸੇਲ ਵੇਖ ਲਈ ਅਠਾਰਾਂ ਸੌ ਦੇ ਚਾਰ ਸੂਟਾਂ ਵਾਲੀ, ਇਦਾਂ ਹੀ ਉਹ ਵੀ ਤੁਹਾਨੂੰ ਮੈਂ ਸਸਤੇ ਜਿਹੇ ਰੇਟਾਂ ਦੇ ਵਿੱਚ ਸੇਲ ਦਊਂਗਾ ਸਿਰਫ ਚੌਵੀ ਘੰਟਿਆਂ ਵਾਸਤੇ, ਸੰਡੇ ਨੂੰ ਤਿੰਨ ਵਜੇ। ਠੀਕ ਹੈ ਜੀ। ਜੁੜੇ ਰਹੋ ਸਾਡੇ ਨਾਲ, ਵੀਡੀਓ ਚੈੱਕ ਕਰ ਲਿਓ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।